ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਲਾਈਟ ਭੱਜਣ ਵਾਲੀ ਆ ਤੇ ਮੰਮਾ ਕੰਮ ਕਰ ਰਹੇ ਨੇਗੇ ਵੀ ਜਿਹੜਾ ਪਾਣੀ ਦੀ ਵਰਤੋਂ ਵਾਲਾ ਕੰਮ ਹੁੰਦਾਗਾ, ਕਿਉਂਕਿ ਫਿਰ ਜੇ ਲਾਈਟ ਦਾ ਕੱਟ ਲੱਗ ਜਾਂਦਾ ਹੈਗਾ। ਤੇ ਹੁਣ ਜਿੰਨਾ ਵੀ ਮੈਂ ਮੰਮਾ ਨਾਲ ਕੰਮ ਕਰਾਉਣਾ ਸੀ ਉਹ ਸਾਰਾ ਕਰਾਤਾ। ਜਿਵੇਂ ਮੰਮਾ ਰਸੋਈ ਧੋਤੀ ਸੀਗੀ, ਮੈਂ ਪਾਣੀ ਕੱਢਤਾ ਸੀਗਾ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਜ ਅਮ, ਬੀਬੀ ਮੇਰੇ ਖਾਤਰ ਬਣਾ ਰਹੀ ਆ ਪੂੜੇ ਬੇਸਣ ਵਾਲੇ ਤੇ ਨਾਲੇ ਬੀਬੀ ਬਣਾ ਰਹੀ ਆ ਖਿਚੜੀ, ਖਿਚੜੀ ਸਾਰਿਆਂ ਵਾਸਤੇ। ਮੈਂ ਕਿਹਾ ਮੈਂ ਕਿਹਾ ਬੀਬੀ ਪੂੜੇ ਖਾਣੇ ਆ ਮੈਂ, ਕਹਿੰਦੀ ਚੱਲ ਬਣਾ ਦਨੀ ਆ ਮੈਂ।
ਪੂੜੇ ਨੀਤੂ ਵਾਸਤੇ।
ਤੇ ਆ ਤੁਹਾਨੂੰ ਦਿਖਾਉਂਦੇ ਆ ਜੀ ਦਿਨ ਭਰ ਦਾ ਬਲੌਗ, ਬਣੇ ਰਹੋ ਵੀਡੀਓ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਤੇ ਨੀਤੂ ਨੇ ਤੁਹਾਨੂੰ ਦੱਸ ਹੀ ਦਿੱਤਾ, ਨੀਤੂ ਖਾਤਰ ਬਣਨਗੇ ਪੂੜੇ, ਦੇਸੀ ਘਿਓ ਲਾ ਕੇ ਬੇਸਣ ਦੇ ਬਣਾ ਦੂੰਗੀ ਦੋ ਪੂੜੇ ਨੂੰ। ਤੇ ਇੱਧਰ ਬਣ ਰਹੀ ਆਪਣੀ ਖਿਚੜੀ।
ਤੇ ਆ ਸੀਗਾ ਜੀ ਪੂੜਿਆਂ ਵਾਲਾ ਸਾਰਾ ਉਹ ਮਿਕਸਚਰ ਜਿਹਾ।
ਹਾਂ, ਅੱਧ ਦੀ ਮੂੰਗੀ ਪਾ ਕੇ ਤੇ ਆਪਾਂ ਬਣਾਉਣਾ ਖਿਚੜੀ ਪੁੱਤ, ਸਾਰੇ ਹੀ ਖਾ ਲਾਂਗੇ। ਤੇ ਸੁੱਕੀ ਅੱਜ ਜਵਾਕਾਂ ਨੂੰ ਬੱਚੇ ਖਾ ਲੈਣਗੇ, ਕੋਈ ਦਹੀਂ ਨਾ ਖਾਊ। ਘਿਓ ਦੀ ਕੜਛੀ ਪਾਤੀ ਵਿੱਚ, ਮੂੰਗੀ ਪਾਤੀ ਖੁੱਲੀ ਜੀ, ਤੇ ਚੌਲ ਵੀ ਘਰ ਦੇ ਨੇ ਆਪਣੇ, ਮੂੰਗੀ ਵੀ ਘਰ ਦੀ ਹੈ। ਤੇ ਚੱਲ ਕੋਈ ਗੱਲ ਨਹੀਂ, ਸਾਰੇ ਹੀ ਖਾ ਲਾਂਗੇ ਆਪਾਂ। ਤੇ ਬੜਾ ਲੱਗਿਆ ਹੋਇਆ ਬਿਰਧ ਜਿਹਾ ਵਿਚਾਰਾ, ਉਹਨੂੰ ਵੀ ਦੁਪਹਿਰੇ ਦੇ ਦਾਂਗੇ ਵਿਚਾਰਾ, ਉਹਨੂੰ ਰੋਟੀ ਖਵਾਤੀ ਕੰਮ ਤੇ ਆਪਣੇ ਦਿਹਾੜੀਆ। ਤੇ ਉਹ ਗਏ ਨੇ ਖੇਤ, ਹੁਣ ਤੁਹਾਨੂੰ ਪਤਾ ਹੀ ਹੈ ਕਣਕ ਆਪਣੀ ਵੱਢੀ ਗਈ ਪੁੱਤ ਰਾਤ। ਤੇ ਵਾਹਿਗੁਰੂ ਸਾਰਿਆਂ ਨੇ ਕਣਕਾਂ ਘਰੇ ਸੁੱਖ ਸਾਂਦ ਨਾਲ ਲਿਆਵੇ ਜਿਵੇਂ ਆਪਣੀ ਲਿਆਂਦੀ ਹੈ। ਰਹਿ ਗਿਆ ਹੁਣ ਤੋਲ ਦਾ, ਤੋਲ ਆਪੀ ਲੱਗ ਜੂਗਾ, ਮੰਡੀ ਚ ਆ ਗਈ ਬਾਰਿਸ਼, ਉਹਦੇ ਤੋਲ ਲੱਗ ਜੂ। ਸੁੱਕੀਆਂ ਕਣਕਾਂ ਨੇ ਹੁਣ ਸੁੱਕ ਗਈਆਂ ਆ, ਦੋ ਚਾਰ ਦਿਨਾਂ ਦੀ ਧੁੱਪ ਨਾਲ ਬਹੁਤ ਵਧੀਆ ਕਣਕਾਂ ਹੋ ਗਈਆਂ ਆਪਣੀਆਂ। ਤੇ ਬਾਰਿਸ਼ ਉਹਦਾ ਜੋਖ ਪੁੱਤ ਲੱਗ ਜੂਗਾ। ਜੋਤ ਤੇ ਆਪਣਾ ਕੰਮ ਵਾਲਾ ਗਏ ਖੇਤ, ਜੋਤ ਤੇ ਉਹ ਆਪਣਾ ਭਾਈ ਗਏ ਖੇਤ, ਉਹ ਕਰਨਗੇ ਖਾਲ। ਤੁਹਾਨੂੰ ਪਤਾ ਹੀ ਆ ਜੀ ਹਨਾ ਵੀ ਅੱਜ ਤਾਂ ਆਪਾਂ ਨੂੰ ਬੰਦਾ ਮਿਲ ਗਿਆ, ਕੰਮ ਦੀ ਰੁੱਤ 'ਚ ਬੰਦਾ ਵੀ ਨਹੀਂ ਮਿਲਦਾ। ਕੱਲ ਵਿਚਾਰਾ ਪਿਛਲੇ ਪਹਿਰ ਆ ਗਿਆ ਸੀਗਾ, ਕਣਕ ਵਢਾ ਤੀਗਾ। ਉਹ ਕਹਿੰਦਾ ਚੱਲ ਪੁੱਤ ਮੈਂ ਅੱਜ ਤੇਰੇ ਨਾਲ ਖਾਲ ਕਢਾ ਦਿੰਦਾ, ਵਧੀਆ ਆਪਣੇ ਆਉਂਦੀ ਰਹਿੰਦਾ। ਤੇ ਖਾਲ ਕੱਢਣਗੇ, ਫਿਰ ਬੀਜਾਂਗੇ ਉੱਥੇ ਆਪਾਂ ਮੱਕੀ ਹੈਂ। ਜਦੋਂ ਆਪਣੀ ਤੂੜੀ ਹੋ ਗਈ ਵਾਹਣ ਵਾਹ ਕੇ ਆਪਾਂ ਕਰ ਦਾਂਗੇ ਤਿਆਰ, ਤੇ ਫਿਰ ਬੀਜ ਲਾਂਗੇ ਆਪਾਂ ਮੱਕੀ ਪਸ਼ੂਆਂ ਖਾਤਰ ਪੁੱਤ। ਜਿਹੜੀ ਆਪਾਂ ਆਹ ਕਣਕ ਵੱਢੀ ਤੀ ਉਹਦੇ, ਉਹ ਵਾਹਣ ਆਪਾਂ ਵਾਹ ਕੇ ਸੁਹਾਗਤਾ, ਤੇ ਅੱਜ ਲੱਗੂ ਉਹ ਚ ਕਬੂਤਰ ਕਰਾ, ਤੇ ਉਹ ਚ ਵੀ ਆਪਾਂ ਪੁੱਤ ਮੱਕੀ ਬੀਜਾਂਗੇ। ਜੇ ਆਪਾਂ ਹਿੰਮਤ ਨਾਲ ਖੇਤੀ ਤਿਆਰ ਕਰਾਂਗੇ ਤਾਂ ਆਪਣੀ ਸਮੇਂ ਨਾਲ ਤਿਆਰ ਹੋ ਜੂਗੀ। ਏਦਾਂ ਨੇ ਆਪਣੀਆਂ ਗੱਲਾਂ ਬਾਤਾਂ ਨੇ ਰਾਤ ਦਾ ਸਾਰਾ ਟੱਬਰ ਹੀ ਹੰਘਾਇਆ, ਕਿਉਂ ਫਿਰ ਆ ਕੇ ਇੱਕ ਵਜੇ ਤੱਕ ਕਣਕ ਵੱਢ ਕੇ ਆਏ ਨੇ। ਚਲੋ ਮਸ਼ੀਨ ਵਾਲਾ ਕਹਿੰਦਾ ਤੜਕੇ ਭਾਈ ਮੈਂ ਜਾਣਾ ਹੋਰ ਕਿਸੇ ਦੇ, ਤੇ ਅਸੀਂ ਘਰ ਵਾਲੇ ਵੀ ਜਾਗਦੇ ਰਹੇ ਪੁੱਤ।
ਵੀ ਹੁਣ ਵੀ ਆਏ, ਹੁਣ ਵੀ ਆਏ। ਮੈਂ ਤਾਂ ਇੱਧਰ ਬਾਹਰੇ ਕੂਲਰ ਲਾ ਲਿਆ ਸੀ, ਗੇਟ ਤੋਂ ਝੰਮ ਲਿਆ ਨਾਲ। ਚਲੇ ਵਿਚਾਰੇ ਅਮਨ ਤੇ ਨੀਤੂ ਅੰਦਰ ਪੈ ਗਏ, ਕਹਿੰਦੀ ਨੀਂਦ ਸਾਨੂੰ ਵੀ ਨਹੀਂ ਆਈ ਬੀਬੀ। ਫਿਰ ਆਏ ਖੇਤੋਂ, ਪਹਿਲਾਂ ਜੋਤ ਤੋਰਤਾ, ਅੱਧਾ ਘੰਟਾ ਪਹਿਲਾਂ ਜੋਤ ਆਇਆ ਸੀਗਾ ਸਾਢੇ ਬਾਰਾਂ ਵਜੇ। ਕਹਿੰਦਾ ਚੱਲ ਪੁੱਤ ਤੂੰ ਨਹਾ ਲੈ, ਇੱਕ ਗੇੜਾ ਭਰੂਗਾ, ਹੁਣ ਮੈਂ ਭਰ ਲਿਆ। ਨਾਲ ਬੀੜੀ ਵਾਲਾ ਸੀ, ਉਹਦੇ ਦੋ ਟਰੈਕ ਤੇ ਖੇਤ ਆਪਣੇ। ਤੇ ਫਿਰ ਜਦੋਂ ਤਰਸੇਮ ਇੱਕ ਵਜੇ ਗਿਆ ਮੰਡੀ 'ਚ ਪੁੱਤ, ਮੰਡੀ 'ਚ ਸਾਰੇ ਸੁੱਤੇ ਪਏ, ਕੋਈ ਜਾਗਦਾ ਨਾ। ਤਰਸੇਮ ਕਹਿੰਦਾ ਫਿਰ ਮੈਂ ਨੀਂਦ ਖਰਾਬ, ਕਹਿੰਦਾ ਬੀਬੀ ਕਿਉਂ ਕਰਾਂ? ਕਹਿੰਦਾ ਸਾਰੇ ਟਿਕ ਟਕਿਆਂ ਨਾਲ ਪਏ ਤੇ ਕਹਿੰਦਾ ਫਿਰ ਮੈਂ ਵਾਪਸ ਟਰੈਕ ਮੋੜ ਲਿਆ। ਟਰਾਲੀ ਲਾਈ ਤਰਸੇਮ ਨੇ ਘਰੇ ਕਣਕ ਦੀ ਤੇ ਆਪਣਾ ਹੁਣ ਲਾ ਕੇ ਆਇਆ। ਇਹ ਵੀ ਇਹਨੇ ਬਹੁਤ ਚੰਗੀ ਗੱਲ ਕੀਤੀ, ਕਿਉਂ ਅੱਕ ਥੱਕ ਕੇ ਅਗਲਾ ਪਿਆ ਸੀਗਾ ਤੇ ਹਵਾ ਵੀ ਵਧੀਆ ਚੱਲਦੀ ਸੀ ਰਾਤ ਰਮਕੇ ਰਮਕੇ ਜੇ ਵੀ, ਚੱਲ ਅਗਲੇ ਦੀ ਅੱਖ ਖੁੱਲ ਗਈ, ਫਿਰ ਲੱਗਦੀ ਵੀ ਹੈ ਨਹੀਂ ਹਨਾ। ਥੱਕੇ ਸੁੱਕੇ ਕਹਿੰਦਾ ਪਏ ਨੇ, ਮੈਂ ਕਿਉਂ ਜਗਾਵਾਂ ਕਿਸੇ ਨੂੰ। ਤੇ ਤੜਕੇ ਹੁਣ ਲਾਇਆ ਕਣਕ, ਹੁਣ ਆਪਾਂ ਮੂਹਰਲੀ ਖੇਤੀ ਦੀ ਤਿਆਰੀ ਕਰਾਂਗੇ, ਤੂੜੀ ਬਣਾਵਾਂਗੇ, ਤੂੜੀ ਬਣਾ ਕੇ ਵਾਹਣ ਵਾਹਾਂਗੇ, ਫਿਰ ਮੱਕੀ ਲਾਵਾਂਗੇ। ਅੱਜ ਕਬੂਤਰ ਕਰਾਹ ਲੱਗਦਾ ਆਈਆਂ ਹੋਈਆਂ ਗੱਲਾਂ ਦੀ। ਨੀਤੂ ਦੇ ਪਕਾਉਂਗੀ ਪੁੱਤ ਬੇਸਣ ਦੇ ਪੂੜੇ ਤੇ ਦਿਨ ਭਰਿਆ ਬਲੌਕ ਹੈ, ਦੇਖਿਓ ਸਾਰਾ ਧਿਆਨ ਨਾਲ ਪੁੱਤ।
ਬੀਬੀ ਜੀ ਇਨਫੋਰਮੇਸ਼ਨ ਇਨਫੋਰਮੇਸ਼ਨ ਕਹਿ ਰਹੀ ਹੈਗੀ, ਬੀਬੀ ਨੂੰ ਬੋਲਣਾ ਨਹੀਂ ਆਉਂਦਾ।
ਹਾਂ, ਬੋਲਣਾ ਨਹੀਂ ਆਉਂਦਾ, ਅਗਲੇ ਬੰਦੇ ਨੂੰ ਕਹਿਣਾ ਨਹੀਂ ਆਉਂਦਾ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਸਾਰੇ ਵੀਡੀਓ ਨੂੰ ਦੇਖਿਆ ਕਰੋ ਪੁੱਤ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜਦੋਂ ਸਾਰੇ ਟੱਬਰ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਡਾ ਬਹੁਤ ਵਧੀਆ ਜੀ ਲੱਗਦਾ ਹੈ। ਬਾਹਰੇ ਕੈਨੇਡਾ ਅਮਰੀਕਾ ਵਾਲੇ ਮੇਰੇ ਪਿੰਡ ਦੀਆਂ ਭੈਣਾਂ ਤੇ ਬੜੀਆਂ ਜਦੋਂ ਪਿੰਡ 'ਚ ਇਕੱਠੀਆਂ ਹੁੰਦੇ ਆ ਹਨਾ, ਕਹਿੰਦੀਆਂ ਨੇ ਬੀਬੀ ਅਸੀਂ ਤੁਹਾਡਾ ਬਲੌਗ ਦੇਖਦੇ ਹਾਂ। ਹਾਂ ਧੀਆਂ ਵੀ ਚੰਗਾ ਪੁੱਤ, ਧੰਨ ਭਾਗ। ਜਿਹੜੀਆਂ ਜਠਾਣੀਆਂ ਦਰਾਣੀਆਂ ਲੱਗਦੀਆਂ ਨੇ, ਉਹ ਕਹਿੰਦੀਆਂ ਭੈਣੇ ਬਹੁਤ ਵਧੀਆ ਬਲੌਗ ਦੇਖਦੇ ਹਾਂ ਤੁਹਾਡਾ, ਸਾਡਾ ਜੀ ਲੱਗਦਾ, ਅਸੀਂ ਦੇਖ ਕੇ ਪੈਂਦੇ ਹਾਂ। ਚੰਗਾ, ਤੁਹਾਡਾ ਸਾਰਿਆਂ ਦਾ ਬਲੌਗ ਦੇਖਣ ਲਈ ਧੰਨਵਾਦ। ਮਿਲਾਂਗੇ ਦਿਨ ਭਰ ਬਲੌਗ ਨਾਲ ਪੁੱਤ, ਧੰਨਵਾਦ ਸਾਰਿਆਂ ਦਾ। ਤੇ ਆਪਾਂ ਰਹਿੰਦੇ ਲਈ ਖਿਚੜੀ ਹੁਣ। ਫੂਕਣੀ ਕਿੱਧਰ ਗਈ ਮਾੜੀ ਜੀ? ਮੈਂ ਗਾਹਾਂ ਕਰਤੀ, ਅੱਗ ਹੋ ਜੂਗੀ ਨਹੀਂ ਤੂੰ ਫੂਕਣੀ ਨਾਲ ਮੈਂ ਤਾਂ ਮੱਚਣੀ ਉਧਰ ਪਈ ਆ ਫੂਕਣੀ।
ਤੇ ਅੱਜ ਜੀ ਆਪਣੀ ਲੱਗੂਗੀ ਆਨਲਾਈਨ ਕਲਾਸ ਕੰਪਿਊਟਰ ਦੀ, ਤੇ ਦੇਖੋ ਉਹ ਵੀ ਲਾਉਂਦੇ ਆ। ਹੁਣ ਮੈਂ ਕਿਹਾ ਚਲੋ ਕਿਰਾ ਨਾ ਨਾ ਆ ਬਣਾ ਕੇ ਖਾ ਕੇ ਹਨਾ, ਜਾਂ ਨਾ ਨਹਾ ਕੇ ਖਾ ਲਾਂਗੇ, ਕਿਉਂਕਿ ਜੀ ਮੈਨੂੰ ਕੰਪਿਊਟਰ ਦੀ ਕਲਾਸ ਲਾਉਣੀ ਹੈਗੀ ਤੇ ਉਹ ਉਹ ਵੀ ਜ਼ਰੂਰੀ ਹੈਗੀ, ਕਿਉਂਕਿ ਮੈਮ ਨੇ ਕੱਲ੍ਹ ਸਾਰਿਆਂ ਨੂੰ ਕਿਹਾ ਸੀਗਾ ਵੀ ਕਲਾਸ ਜ਼ਰੂਰ ਲਾਉਣੀ ਹੈਗੀ, ਤੇ ਕਲਾਸ ਤਾਂ ਆਪਾਂ ਲਾਵਾਂਗੇ। ਉਹ ਜਿਹੜੇ ਸਰ ਨੇਗੇ ਬਲੂ ਸਾਹਿਬ ਤੋਂ, ਹਨਾ ਬੀਬੀ?
ਕੋਈ ਹਾਂਜੀ, ਦੇਖਾਂ ਤਿਆਰ ਹੋ ਗਿਆ। ਦੇਖ ਨੀਤੂ ਨੇ ਕਿੰਨਾ ਵਧੀਆ ਤਿਆਰ ਕਰ ਲਿਆ, ਇਹੋ ਜਿਹੇ ਕੰਮਾਂ ਤਾਂ ਨੇਰੀ ਹੈ।
ਦੇਖ ਲਓ ਜੀ, ਮੈਂ ਆਪ ਹੀ ਆਹ ਬਣਾ ਲਿਆ ਸਾਰਾ ਮਿਕਸਚਰ, ਆਪੇ ਬਣਾ ਲਿਆ ਬੀਬੀ।
ਪੂੜਾ ਦਿਖਾਵਾਂਗੇ ਤੁਹਾਨੂੰ, ਬਣ ਗਿਆ। ਨੀਤੂ ਖਾਊਗੀ ਖਾਊਗੀ ਫਿਰ ਦਹੀਂ ਨਾ ਖਾ ਲੂ ਬੇਸਣ ਵਾਲਾ ਪੂੜਾ ਹੈ ਨਾ ਨਾ ਆਪੇ ਬਣਾ ਲਈ।
ਮੈਂ ਆਪੇ ਬਣਾਉ ਬੀਬੀ, ਮੈਂ ਬਣਾਉ ਬੀਬੀ, ਮੈਂ ਆਪੇ ਬਣਾਉਂਗੀ ਇਹਦੇ ਨਾਲ ਐ।
ਚੰਗਾ, ਦੇਖੋ ਨੀਤੂ ਆਪੇ ਬਣਾਊ ਜੋ ਖਿਚੜੀ ਬਣ ਗਈ।
ਮੈਂ ਤੜ ਹਾਂ ਮੈਂ ਨਾ ਮੈਂ ਜੀ ਰੋੜੇ ਨਾਲ ਹੀ ਮਾਂਜਤਾ ਸੀ ਤੜਕੇ, ਮੈਂ ਕਿਹਾ ਵੀ ਨਾ।
ਤਵਾ ਮਾਂਜ ਕੇ ਉਹ ਧਰਿਆ ਪਿਆ ਦਾ, ਸ਼ਕੀਨ ਦੇਖ ਲੈ ਕਿੰਨੀ ਆ। ਮਹਾ ਰੋੜੇ ਨਾਲ ਤਵਾ ਪਤਾ ਨਹੀਂ ਕਾਹਤੋਂ ਉਹਨੂੰ ਮੰਜੀ ਜਾਂਦੇ ਨੀਤੂ।
ਐ ਨਹੀਂ ਪਤਾ ਨਹੀਂ ਤੂੰ ਪੂੜਾ ਖਾਊਗੀ। ਹੂੰ, ਵਧੀਆ ਗੱਲ ਆ, ਉਹਦੇ ਸ਼ੌਂਕ ਦੇ ਕਬੂਤਰ ਖਾ ਲੂਗੀ ਬਿੱਲੀ, ਹਨਾ? ਨਹੀਂ ਹੈ ਭਾਈ ਫਿਰ।
ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਹੁਣ ਐਤਵਾਰ ਆਊਗਾ ਜੀ ਵੀਹ ਤਰੀਕ ਦਾ, ਜੇ ਤੁਸੀਂ ਕੋਈ ਵੀ ਖੁਆਇਸ਼ ਕੀਤੀ ਵੀ ਆਹ ਬਣਾਓ, ਆਪਾਂ ਉਹ ਚੀਜ਼ ਜ਼ਰੂਰ ਬਣਾਵਾਂਗੇ। ਤੇ ਕਿਉਂਕਿ ਇਸ ਤਰ੍ਹਾਂ ਜੀ ਮੈਂ ਤੇ ਬੀਬੀ ਬਣਾਉਣੀ ਰਹਿੰਦੇ ਕੁਛ ਨਾ ਕੁਛ।
ਇਹ ਪਈ ਆ ਫੂਕਣੀ, ਫੂਕਣੀ ਨਾਲ ਅੱਗ ਨਹੀਂ ਚੱਲਦੀ।
ਹੈ ਬੀਬੀ, ਮੈਂ ਕਿਹਾ ਐਤਵਾਰ ਨੂੰ ਵੀਹ ਤਰੀਕ ਨੂੰ ਜੇ ਤੁਸੀਂ ਕਮੈਂਟ ਕਰੋਗੇ ਵੀ ਆਹ ਚੀਜ਼ ਬਣਾਓ, ਮੈਂ ਕਿਹਾ ਬਣਾਵਾਂਗੇ ਅਸੀਂ।
ਹਾਂਜੀ। ਹਾਂ, ਜ਼ਰੂਰ ਬਣਾਵਾਂਗੇ ਪੁੱਤ, ਜ਼ਰੂਰ ਬਣਾਵਾਂਗੇ।
ਤੇ ਬੀਬੀ ਨੇ ਮਿੱਠੇ ਪੂੜੇ ਵੀ ਬਣਾ ਕੇ ਦਿੱਤੇ ਸੀ, ਬਹੁਤ ਵਧੀਆ ਸੀਗੇ। ਉਹ ਹੈਗੇ ਸੀ ਗੁੜ ਵਾਲੇ, ਉਹ ਬਹੁਤ ਸਵਾਦ ਸੀਗੇ, ਦੇਸੀ ਘਿਓ ਦੇ ਸੀਗੇ।
ਤੇਜ਼ਾਬ ਬਣ ਜਾਂਦਾ ਗੁੜ ਵਾਲੇ ਪੂੜਿਆਂ ਨਾਲ।
ਉਹਨੂੰ ਕੀ ਕਹਿੰਦੇ ਹੁੰਦੇ ਆ ਬੀਬੀ?
ਹੈਂ?
ਉਹਨੂੰ ਕੀ ਕਹਿੰਦੇ ਹੁੰਦੇ ਆ ਗੁੜ ਵਾਲੇ ਪੂੜਿਆਂ ਨੂੰ?
ਪੂੜੇ ਹੀ ਕਹਿੰਦੇ ਨੇ, ਹੋਰ ਤਾਂ ਕੀ ਕਹਿੰਦੇ ਨੇ? ਉਹ ਐ ਕਹਿੰਦੇ ਨੇ ਵੀ ਦੇਸੀ ਘਿਓ ਲਾ ਕੇ ਵੀ ਆਹ ਜਿਹੜਾ ਸਿਰ ਸੁਰ ਦੁਖਦਾ ਉਹਨੂੰ ਚੰਗਾ, ਰੋਜ਼ ਹੋਣ ਜਾਂ ਤਾਂ ਦੋ ਪੂੜੇ। ਤੇ ਡਾਕਟਰ ਨੇ ਦੱਸਿਆ ਸੀ।
ਮੈਂ ਤਾਂ ਜੀ ਉਦਣ ਹੀ ਖਾਧੇ ਸੀਗੇ, ਦੋ ਦੋ ਹੀ ਖਾਧੇ ਸੀਗੇ।
ਤੇ ਭੀਖੀ ਆ ਨਿੱਕੀ ਕੁੜੀ ਦਾ ਅੰਮ੍ਰਿਤ ਦਾ ਵੀ ਇੱਥੋਂ ਸਿਰ ਦੁਖਦਾ ਹੁੰਦਾ ਸੀ, ਉਹਨੂੰ ਵੀ ਉਹਦਾ ਪਾਪਾ ਬਹੁਤ ਦਵਾਈਆਂ ਦਵਾਉਂਦਾ ਸੀ। ਫਿਰ ਉਹਦੀ ਨਿਗਾਹ ਚੈੱਕ ਕਰਾ ਕੇ ਅਸੀਂ ਭੀਖੀ ਤੋਂ ਆਤਮਾ ਰਾਮ ਦੇ ਚੈੱਕ ਕਰਾਈ ਨਿਗਾਹ, ਉਹ ਕਹਿੰਦਾ ਵੀ ਇਹਨੂੰ ਦੋ ਪੂੜੇ ਡੇਲੀ ਦੇਸੀ ਘਿਓ ਦੇ ਬਣਾ ਕੇ ਦੇਣੇ ਨੇ, ਨਾਲ ਦਵਾਈ ਖਾਣੀ ਹੈ। ਫਿਰ ਉਹਦਾ ਸਿਰ ਦੁਖਣੋਂ ਹਟਿਆ ਸੀਗਾ। ਕਹਿੰਦੇ ਵੀ ਇਹਦੀਆਂ ਆਹ ਚੀਜ਼ਾਂ ਨੇ ਜਿਹੜੀਆਂ ਬੱਚੇ ਦੀਆਂ ਇਹ ਕਮਜ਼ੋਰ ਹੋ ਗਈਆਂ, ਉਹੀ ਕੋਈ ਚੱਕਰ ਇਹਨੂੰ ਨੀਤੂ ਵੀ ਪਿਆ ਹੈ।
ਮੇਰੀਆਂ ਵੀ ਜੀ ਉਹ ਨੇ ਗਿਆ ਨਾੜਾਂ ਇੱਥੋਂ ਨਾ ਕਮਜ਼ੋਰ ਨੇ, ਪਤਲੀਆਂ ਨੇ ਗਿਆ।
ਚਲ ਆਈ ਆ ਫਿਰ ਜਿਸ
ਪਤਵਾ ਰੋੜੇ ਨਾਲ ਚਿੱਟਾ ਕੱਢ ਦਿੱਤਾ ਹੈਗਾ। ਤੇ ਹੁਣ ਬੀਬੀ ਖੁਰਚਣੇ ਨੂੰ ਖੁਰਚਣੇ ਨੂੰ ਧੋ ਰਹੀ ਹੈਗੀ। ਤੇ ਦੇਖੋ ਜੀ, ਆਪਣੇ ਪੂੜੇ ਬਣਾਤੇ ਤਿੰਨ, ਆ ਦੇਖੋ, ਪਰ ਛੋਟੇ ਛੋਟੇ ਬਣਾਏ ਨੇਗੇ, ਪੰਜ ਬਣਾਏ ਸੀਗੇ, ਦੋ ਬੀਬੀ ਨੂੰ ਦੇਤੇ ਤੇ ਜੀ ਦੋ ਆਪਾਂ ਖਾਵਾਂਗੇ।
ਬਹੁਤ ਵਧੀਆ ਨਹੀਂ, ਦੇਖੋ ਖਿਚੜੀ ਵੀ ਬਹੁਤ ਵਧੀਆ।
ਆ ਦੇਖੋ ਜੀ, ਇਹ ਜਿਹਾ ਬਣਿਆ ਸੀ ਪਹਿਲਾਂ ਤਾਂ, ਫਿਰ ਕਰੰਚੀ ਜਿਹਾ ਬਣ ਗਿਆ, ਹੁਣ ਜੀ ਐਵੇਂ ਦਾ ਬਣਿਆ।
ਇਹਦੀ ਮੰਮਾ ਵੀ ਕਹਿੰਦੀ ਬਾਹਲੇ ਵਧੀਆ ਟੇਸਟ ਨੇ, ਇੱਕ ਉਹਨੂੰ ਦੇ ਆਈ।
ਹੂੰ ਇੱਕ ਮੰਮੀ ਨੇ ਦੇਈ।
ਆਹ ਦੇਖੋ, ਆਹ ਖਿਚੜੀ ਆਪਣੀ ਬਹੁਤ ਵਧੀਆ ਟੇਸਟ ਹੈ। ਕਾਲੀ ਮਿਰਚ ਪਾ ਲਈ, ਹਰੀ ਮਿਰਚ, ਦੋ ਪਿਆਜ਼ ਕੱਟ ਕੇ ਪਾਏ, ਕੜਛੀ ਮਾਰੀ ਘਿਓ ਦੀ, ਮੈਂ ਤਾਂ ਖਾ ਹਟੀ, ਬਹੁਤ ਵਧੀਆ। ਇਹ ਤਾਂ ਅਮਨ ਵੀ ਖਾਊਗੀ, ਨੀਤੂ ਵੀ ਖਾਊਗੀ, ਤਰਸੇਮ ਵੀ ਖਾ ਲੂ ਖਿਚੜੀ। ਜੋਤ ਦਾ ਨਹੀਂ।
ਬਣਾ ਰਹੀ ਹੈ ਜੀ ਬੜੀਆਂ ਦੀ ਦਾਲ। ਦੇਖੋ ਜੀ,
ਪਹਿਲਾਂ ਤਾਂ ਆਈ ਨਹੀਂ ਜੀ ਪ੍ਰੀਤ।
ਬਹੁਤ ਵਧੀਆ ਲੱਗ ਨਾਮ ਲਿਖ ਰਹੀ ਸੀ ਮੰਮਾ।
ਆਪਾਂ ਜਿਹੜੀਆਂ ਬਚ ਗਈਆਂ ਬੜੀਆਂ ਤੇ ਆਪਾਂ ਸਾਂਭ ਦਾਂਗੇ। ਇੱਕ ਇਹ ਫੁੱਲ ਬੜੀਆਂ ਲਿਆਂਦੀਆਂ ਸੀਗੀਆਂ ਤੇ ਇੱਕ ਇਹ ਦੂਜੀ ਬੜੀ ਸੀਗੀ।
ਜਿਹੜੇ ਰੋਜ਼ ਕਮੈਂਟ ਕਰਦੇ ਨਾ ਮੰਮਾ, ਉਹਨਾਂ ਦਾ ਨਾਮ ਲਿਖੀ ਆ ਰਹੀ ਸੀ ਮੈਂ।
ਹੂੰ ਠੀਕ ਹੈ।
ਅੱਜ ਨਾਮ ਬੋਲਾਂਗੇ
ਗਰਮੀ ਬਹੁਤ ਹੈ ਜੀ, ਪਾਣੀ ਆਪਣੇ ਮੁੱਕ ਗਿਆ, ਪਾਣੀ ਭਰ ਕੇ ਰੱਖਿਆ, ਪਾਣੀ ਦਾ ਪਰਹੇਜ਼ ਨਾਲ ਹੀ ਵਰਤਾਂਗੇ ਹੁਣ। ਪੰਜ ਚਾਰ ਦਿਨ ਹੋਰ ਆ ਬਸ, ਲਾਈਟ ਦਾ ਕੱਟ ਲਾਉਣਗੇ, ਫੇਰ ਆਉਣ ਲੱਗ ਜੂ।
ਵੀਹ ਤਰੀਕ ਤੱਕ ਹਨਾ। ਝੋਲੇ ਭਰੇ ਪਏ ਨੇ ਜੀ, ਦੇਖੋ ਪਾਣੀ ਦੇ, ਉਹ ਗਰਮ ਹੋ ਜਾਂਦੇ ਆ ਧੁੱਪੇ ਕਰਕੇ। ਤੇ ਆਪਾਂ ਨੇ ਵੀ ਨਾਮ ਲਿਖ ਲਏ ਨੇ ਵੀ ਕੌਣ ਕੀ ਕਮੈਂਟ ਕਰਦਾ ਹੁੰਦਾ।
ਮੌਸਮ ਬਹੁਤ ਹੋਰ ਹੀ ਹੋ ਗਿਆ ਹਨਾ, ਨਹੀਂ ਹਨੇਰੀ ਚੱਲ।
ਹਾਂਜੀ, ਹੁਣ ਦੇਖੋ ਜੀ ਮੌਸਮ ਵੀ ਬਦਲ ਗਿਆ। ਦੇਖੋ ਜੀ, ਇੱਕ ਪੂੜਾ ਆਪਾਂ ਆਪਣੀ ਬੱਸੀ ਨੂੰ ਪਾਤਾ ਸੀਗਾ ਤੇ ਜਿੰਮੀ ਸੌਂ ਰਹੀ ਹੈ ਉਹਦੀ ਪੂਰੀ ਚੈਨ ਦੀ ਨੀਂਦ, ਉਹਨੂੰ ਉਠਾਤਾ ਵਿਚਾਰੀ ਨੂੰ। ਇੱਧਰ ਆਪਣਾ ਕੱਟਾ ਬੈਠਾ ਜੀ। ਆਹ ਤੁਹਾਨੂੰ ਨਾਮ ਪੜ੍ਹਦੇ ਆ ਕੌਣ ਡੇਲੀ ਕਮੈਂਟ ਕਰਦਾ ਹੁੰਦਾ। ਦੇਖੋ ਜੀ ਮੀਂਹ ਪੈਣ ਲੱਗ ਗਿਆ, ਆਪਾਂ ਕਣਕ ਵੱਢਦੇ ਆ, ਹੋਰ ਵੀ ਕਈ ਕਿਸਾਨ ਕਣਕ ਵੱਢਦੇ ਨੇਗੇ। ਕਿੰਨਾ ਨੁਕਸਾਨ ਹੋ ਗਿਆ ਜੀ, ਦੇਖੋ ਮੀਂਹ ਪੈ ਗਿਆ, ਪੂਰਾ ਮੀਂਹ ਪੈ ਰਿਹਾ ਜੀ ਤੇਜ਼। ਉਧਰ ਬੀਬੀ ਬੋਰੀ ਸੀ ਹੋਈ ਜਾਂਦੀ ਹੈਗੀ ਜੀ। ਤੇ ਊਂ ਤਾਂ ਆਪਾਂ ਜੀ ਐਂਡ ਕਰਤਾ ਸੀਗਾ, ਅਸੀਂ ਕਿਹਾ ਚਲੋ ਥੋੜਾ ਜਿਹਾ ਹਨਾ ਅੱਧੇ ਕੁ ਮਿੰਟਾਂ ਦਾ ਆਪਾਂ ਵੀ ਦਿਖਾ ਦਈਏ ਵੀ ਪਿੰਡ ਰਾਜੇ 'ਚ ਤਾਂ ਮੀਂਹ ਪੈ ਰਿਹਾ ਹੈਗਾ। ਪਹਿਲਾਂ ਤਾਂ ਜੀ ਹਵਾ ਪੂਰੀ ਹਨੇਰੀ ਚੱਲ ਪਈ, ਬਰੋਲਾ ਜਿਹਾ ਹਨਾ, ਫਿਰ ਬੱਦਲ ਗੱਜਣ ਲੱਗ ਗਿਆ। ਦੇਖੋ ਜੀ ਬਹੁਤ ਜ਼ਿਆਦਾ ਮੀਂਹ ਆ ਰਿਹਾ ਹੈਗਾ, ਦੇਖੋ। ਉਹ ਤਾਂ ਜੀ ਆਪਾਂ ਐਂਡ ਕਰਤਾ ਸੀਗਾ ਵਲੌਗ ਦਾ, ਪਰ ਅਸੀਂ ਕਿਹਾ ਚਲੋ ਅੱਧੇ ਕੁ ਮਿੰਟ ਦਾ ਦਿਖਾ ਦਿੰਨੇ ਆ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਹਨੇਰੀ ਆ ਰਹੀ ਹੈਗੀ, ਹਵਾ ਠੰਡੀ ਠੰਡੀ।
ਬੇਮੌਸਮਾ ਮੀਂਹ, ਬੇਮੌਸਮਾ ਮੀਂਹ ਦੀ ਕਣਕਾਂ
ਉਹਦੇ ਬੀਬੀ ਕਹਿੰਦੀ
ਦੇਖੋ ਦੇਖੋ ਭਾਈ, ਬੇਮੌਸਮਾ ਝਾੜ, ਬਹੁਤ ਸਾਰੀ ਫਸਲ ਖੜੀ ਆ, ਹਲੇ ਥੋੜੀ ਵੱਢੀ ਆ। ਵਾਹਿਗੁਰੂ ਮੂਹਰੇ
ਬਾਹਲਾ ਮੀਂਹ ਪੈ ਰਿਹਾ ਬੀਬੀ।
ਵਾਹਿਗੁਰੂ ਮੂਹਰੇ ਸਾਰੇ ਜਣੇ ਅਰਦਾਸ ਕਰੋ। ਬੇਮੌਸਮਾ ਮੀਂਹ ਆ, ਇੱਧਰ ਨੂੰ ਹੋ ਜਾ, ਤੇਰਾ ਮਨ ਭਿੱਜੀ ਜਾਂਦੀ ਹੈ। ਤੇ ਬੇਮੌਸਮਾ ਮੀਂਹ ਆ ਪੁੱਤ, ਦਾਏਂ ਦਾਏਂ ਆ ਗਿਆ ਤੇ ਖਰਾਬ ਜਾਂ ਤਾਂ ਤਿੰਨ ਵਜੇ ਦਾ ਹੋਇਆ ਪਿਆ ਸੀ ਇੱਧਰ ਸੀਨੇ ਵਾਲ ਕਰਨੀ ਦਾ ਆਪਣੇ ਵੀ ਆ ਗਿਆ। ਤੁਸੀਂ ਸਾਰੇ ਦੱਸਿਓ ਵੀ ਤੁਹਾਡੇ ਕਿਵੇਂ ਹਨੇਰੀ ਆਈ ਤੇ ਇੱਕ ਮੀਂਹ ਆਇਆ। ਸਾਡੇ ਪਹਿਲਾਂ ਹਨੇਰੀ ਆਈ, ਫਿਰ ਮੀਂਹ ਆਇਆ। ਹਨੇਰੀ ਥੋੜੀ ਆਈ, ਹੁਣ ਕਣੀਆਂ ਦੇਖੋ, ਫੜਾਕਾ ਵਿਹੜਾ ਗਿੱਲਾ ਹੋ ਗਿਆ ਸਾਰਾ। ਵਾਹਿਗੁਰੂ ਮੂਹਰੇ।
ਜਿੰਮੀ ਨੂੰ ਵੀ ਆਪਾਂ ਬੰਨਤਾ ਹੈਗਾ ਜੀ ਸ਼ਟਰਾਂ ਥੱਲੇ। ਚਲੋ ਇਹਦੇ ਇਹਨੂੰ ਤਾਂ ਅੰਦਰ ਕਰ ਦਾਂਗੇ ਹੱਥ ਨੇ। ਬੀਬੀ ਜਿੰਮੀ ਨੂੰ ਹੱਥ ਨੇ ਅੰਦਰ ਕਰਾਂਗੇ, ਠੰਡ ਬਹੁਤ ਹੈ।
ਹਾਂ, ਉੱਥੇ ਠੰਡਾ, ਉੱਥੇ ਅੰਦਰ ਹੀ ਆਉਂ ਤਾਂ ਹੋਰ ਗਾਹਾਂ ਕਰ ਦਾਂਗੇ ਅੰਦਰ, ਕਤਰੂ ਵੀ ਅੰਦਰ ਬੰਨ ਤੇ।
ਹਾਂ
ਤੇ ਵਾਹਿਗੁਰੂ ਮੂਹਰੇ ਅਰਦਾਸ ਕਰੋ ਪੁੱਤ, ਜਹਾਜ਼ ਭਰੇ ਖੜੇ ਨੇ, ਵਾਹਿਗੁਰੂ ਤੰਦਰੁਸਤੀ ਰੱਖੇ। ਮੇਰੇ ਹੱਥ ਸੂਈ ਆ, ਕੁਛ ਕਹੂੰਗੀ ਬੀਬੀ ਨੇ ਹੱਥ ਆਏ ਤੇ ਦੇਖਿਆ। ਤੇ ਵਾਹਿਗੁਰੂ ਮੂਹਰੇ ਅਰਦਾਸ ਬੇਨਤੀ ਹੈ ਆਪਣੀ ਤਾਂ ਇਹੀ ਵੀ ਵਾਹਿਗੁਰੂ ਦਿਨ ਵਧੀਆ ਲਾ ਤੇ ਤੂੜੀ ਦਾਣੇ ਆਪਣੇ ਸਮਝਣ ਤੇ ਬਹੁਤ ਸੋਹਣੇ ਫਸਲ ਬੂਟੀ ਹੈ ਤੈਂ, ਬਹੁਤ ਸੋਹਣੇ ਹੱਥ ਵਾਲੇ। ਤੇ ਧੰਨਵਾਦ, ਬਾਏ ਬਾਏ ਸਾਹਿਬ।
ਦੇਖੋ ਜੀ, ਬਹੁਤ ਜ਼ਿਆਦਾ ਤੇਜ਼ ਮੀਂਹ ਪੈਣ ਲੱਗ ਗਿਆ ਹੁਣ ਤਾਂ। ਪਹਿਲਾਂ ਹਜੇ ਘੱਟ ਪੈ ਰਿਹਾ ਸੀਗਾ ਜਦੋਂ ਤੁਹਾਨੂੰ ਦਿਖਾਇਆ ਹੈਗਾ, ਹੁਣ ਤਾਂ ਜਮਾਂ ਹੀ ਭਿੱਜ ਗਈ ਮੈਂ। ਕਹਿੰਦੇ ਹੁੰਦੇ ਨੇਗੇ ਵੀ ਜਦੋਂ ਮੀਂਹ ਪੈਂਦਾ ਹੁੰਦਾ ਹਨਾ, ਪਹਿਲਾਂ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਜੇ ਇੱਕ ਹਨਾ ਮੀਂਹ ਆਉਂਦਾ ਹੁੰਦਾ ਹੈਗਾ, ਜੀਭ ਤੇ ਪਾਣੀ ਆ ਜੇ, ਬੁਖਾਰ ਨਹੀਂ ਚੜਦਾ ਹੈਗਾ। ਤੇ ਅੱਜ ਦੇ ਬਲੌਗ the and ਕਰਦੇ ਹਾਂ ਜੀ ਆਪਾਂ ਇੱਥੇ ਹੀ। ਠੀਕ ਹੈ ਜੀ, ਬਾਏ। ਮੰਮਾ ਬਾਏ ਕਰ ਦੋ।
ਆਪਾਂ ਰੋਟੀ ਬਣਾ ਕੇ ਰੱਖ ਦਿੱਤੀ ਤੇ ਕਿਉਂਕਿ ਨੀਤੂ ਦੇ ਡੈਡੀ ਮੰਡੀ ਜਾਣਗੇ ਤੇ ਕੁਛ ਤਾਂ ਝੜ ਸੀਗਾ ਜੀ, ਲਾਈਟ ਹਲੇ ਆਈ ਨੀ ਗੀ ਤੇ ਸਾਢੇ ਛੇ ਛੇ ਵਜੇ ਆਊਗੀ ਨੇਰੀ, ਆਹ ਲਾਈਟ ਨੇਰੀ ਕਹਤਾ ਸੌਰੀ। ਤੇ ਬਹੁਤ ਜ਼ਿਆਦਾ ਗਰਮੀ ਸੀ ਕਈ ਦਿਨਾਂ ਦੀ ਤੇ ਹੁਣ ਦੇਖੋ ਮਾੜਾ ਜਿਹਾ ਗਰਮੀ ਤੋਂ ਰਹਿਤ ਹੋ ਗਈ, ਪਰ ਨੁਕਸਾਨ ਤਾਂ ਬਹੁਤ ਜ਼ਿਆਦਾ ਹੈਗਾ।
ਚਲੋ ਪਰ ਨੁਕਸਾਨ ਹੋ ਜਾਊਗਾ ਜੀ ਕਣਕਾਂ ਦਾ।
ਤੇ ਕਣਕਾਂ ਮੰਡੀਆਂ 'ਚ ਪਈਆਂ ਭਾਈ, ਕੁਛ ਖੇਤਾਂ 'ਚ ਖੜੀਆਂ। ਮਹਾਰਾਜ ਦੇ ਮੂਹਰੇ ਇਹੀ ਅਰਦਾਸ ਹੈ ਕਿ ਸਾਡੇ ਦਸ ਵੀਹ ਦਿਨ ਮੀਂਹ ਹਨੇਰੀ ਤੋਂ ਪਰਹੇਜ਼ ਰੱਖੇ ਵਾਹਿਗੁਰੂ।
ਚਲੋ ਜੀ, ਹੁਣ ਜਿੰਨਾ ਕੁ ਪੈ ਗਿਆ ਬਸ ਹੁਣ ਬੰਦ ਕਰ ਦੇ ਰੱਬ ਹਨਾ ਮੀਂਹ ਵੀ।
ਤੇ ਤੂੜੀ ਵਾਲੀਆਂ ਮਸ਼ੀਨਾਂ ਤਾਂ ਰੁਕ ਗਈਆਂ ਹੋਣਗੀਆਂ ਬਸ।
ਚਲੋ ਠੀਕ ਹੈ ਜੀ, ਧੰਨਵਾਦ ਬਲੌਗ ਦੇਖਣ ਲਈ, ਬਾਏ ਬਾਏ।
Bye bye.